ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਤੂੜੀ, ਨੀ ਨਾਲੇ ਤੇਰਾ ਯਾਰ ਕੁੱਟਿਆ, ਨਾਲੇ ਤੂੰ ਥੰਮ ਲੈ ਨਾਲ ਨੂੜੀ, ਨੀ ਨਾਲੇ ਤੇਰਾ ਯਾਰ ਕੁੱਟਿਆ। ਲੱਡੂ ਖਾ ਲੈ, ਬਰਫੀ ਖਾ ਲੈ, ਬਿਸਕੁਟ ਖਾ ਲੈ ਪੋਲੇ। ਲੱਡੂ ਖਾ ਲੈ, ਬਰਫੀ ਖਾ ਲੈ, ਬਿਸਕੁਟ ਖਾ ਲੈ ਪੋਲੇ, ਨੀ ਘਰ 'ਚ ਕਲੇਸ਼ ਪੈ ਗਿਆ, ਮੇਰਾ ਜੇਠ ਨਾ ਜਠਾਣੀ ਨਾਲ ਬੋਲੇ, ਨੀ ਘਰ 'ਚ ਕਲੇਸ਼ ਪੈ ਗਿਆ। ਹਾੜੀ ਵੇਚ ਲਈ, ਸੋਣੀ ਵੇਚ ਲਈ, ਛੱਲੀਆਂ ਤੇ ਆ ਗਏ ਪਰਦੇ। ਹਾੜੀ ਵੇਚ ਲਈ, ਸੋਣੀ ਵੇਚ ਲਈ, ਛੱਲੀਆਂ ਤੇ ਆ ਗਏ ਪਰਦੇ, ਨੀ ਇਹ ਪਿੰਡ ਨੰਗ ਹੋ ਗਿਆ, ਦੁੱਧ ਵੇਚ ਕੇ ਗੁਜ਼ਾਰਾ ਕਰਦੇ, ਨੀ ਇਹ ਪਿੰਡ ਨੰਗ ਹੋ ਗਿਆ। ਤਾਈ ਡਾਰੀਏ ਚੱਕ ਲੈ ਗਲੀ ਦੇ ਵਿੱਚੋਂ ਗਾਰਾ, ਨੀ ਕਿਹਦੇ ਨਾਲ ਅੱਡ ਹੋਵੇਂਗੀ, ਤੇਰਾ ਰੁੱਸਿਆ ਫਿਰੇ ਘਰ ਵਾਲਾ, ਨੀ ਕਿਹਦੇ ਨਾਲ ਅੱਡ ਹੋਵੇਂਗੀ, ਤੇਰਾ ਰੁੱਸਿਆ ਫਿਰੇ ਘਰ ਵਾਲਾ, ਨੀ ਕਿਹਦੇ ਨਾਲ ਅੱਡ ਹੋਵੇਂਗੀ। ਦਾਦਕੀ ਕੁੜੀ ਦੇ ਗਿੱਲੀ ਲੱਕੜੀ ਦੇ ਤਖਤੇ, ਨੀ ਧੱਕਾ ਮਾਰੇ ਨਾ ਖੁੱਲ੍ਹਦੇ, ਇਹ ਤਾਂ ਖੁੱਲ੍ਹਦੇ ਪੈਰ ਦੇ ਧਰਕੇ, ਨੀ ਧੱਕਾ ਮਾਰੇ ਨਾ ਖੁੱਲ੍ਹਦੇ। ਦਾਦਕੀ ਕੁੜੀ ਦੇ ਚੀਕਣੀ ਮਿੱਟੀ ਦੇ ਹਾਰੇ, ਨੀ ਦੁੱਧ ਦਾ ਗਲਾਸ ਡੁੱਲ੍ਹ ਗਿਆ, ਸਾਰਾ ਟੱਬਰ ਚੰਗਿਆੜਾਂ ਮਾਰੇ, ਨੀ ਦੁੱਧ ਦਾ ਗਲਾਸ ਡੁੱਲ੍ਹ ਗਿਆ। ਕੱਚ ਦੇ ਬੱਠਲ ਵਿੱਚ ਪਾਉਣੇ, ਨੀ ਦਾਦਕਿਆਂ ਦੀਆਂ ਰੋਣ ਕੁੜੀਆਂ, ਮੁੰਡੇ ਨਾਨਕੇ ਮੇਲਦੇ ਸੋਹਣੇ, ਨੀ ਦਾਦਕਿਆਂ ਦੀਆਂ ਰੋਣ ਕੁੜੀਆਂ। ਮਾਮੀ ਕੁੜੀ ਦੀ ਚਾਂਦੀ ਦੀ ਬਘਿਆੜੀ, ਗੁੱਛੇ ਲਮਕਣ ਬਾਰੋ ਬਾਰੀ, ਬਈ ਆ ਜਾਓ ਮੁੰਡਿਓ ਹਲ ਛੱਡ ਕੇ, ਮੂਹਰੇ ਮੇਮ ਤੇ ਮਗਰ ਪਟਵਾਰੀ, ਬਈ ਆ ਜਾਓ ਮੁੰਡਿਓ ਹਲ ਛੱਡ ਕੇ।